ਜੀ ਕੀ ਹਾਲ ਚਾਲ ਜੀ? ਵਧੀਆ ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਪਹੁੰਚ ਗਏ ਜੀ ਖੇਤ 'ਚ, ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦਾ ਝਾੜ ਆ, ਕੀ ਹਿਸਾਬ ਕਿਤਾਬ ਆ। ਲਓ ਜੀ ਮਿੱਤਰੋ, ਆਹ ਮਸ਼ੀਨ ਦੀ ਆਪਣੀ ਦੀ ਪਟਾਈ ਆ ਜਿਹੜੀ ਆਪਾਂ ਲਿਆਂਦੀ ਆ। ਆਲੂ ਤਾਂ ਸਾਰਾ ਦਾਣਾ ਦਾਣਾ ਕੱਢਿਆ ਪਿਆ ਉੱਤੇ, ਕੋਈ ਪ੍ਰੋਬਲਮ ਨਹੀਂ, ਐਨ ਪੂਰਾ ਵਧੀਆ। ਬਾਕੀ ਝਾੜ ਤੁਹਾਡੇ ਸਾਹਮਣੇ ਆ, ਦੇਖੋ ਆਹ ਚੀਜ਼ ਆ। ਲਓ ਜੀ, ਸਾਰੀਆਂ ਵੱਟਾਂ 'ਚ ਆ ਭਰਾਵੋ, ਇੱਕ ਸਾਰ ਪਿਆ। ਲਓ ਜੀ, ਜੱਸੇ ਬਾਈ ਨੇ ਚਲਾਈ ਆ ਪਟਾਈ ਆ ਕੇ ਤੇ ਬੰਦ ਰੇਸ ਤੇ ਚੱਲਦਾ ਤੀਸਰੇ ਲੋ 'ਚ। ਥੋੜੀ ਜਿਹੀ ਰੇਸ ਕਰ ਲਾ ਮਾੜੀ ਜੀ, ਰੇਸ ਕਰ ਲਾ ਮਾੜੀ ਜੀ। ਟਰੈਕਟਰ ਦਬਦਾ ਜਾ ਕਾਹਤੇ ਆ? ਹਾਂ, ਮਾੜੀ ਜੀ, ਥੋਲਾ ਜਿਹਾ। ਕਿਹੜੇ ਚੱਲਦਾ? ਤੀਜੇ 'ਚ? ਤੀਜਾ ਲੋ, ਇਹਦੇ ਤਿੰਨੇ ਗੇਅਰ ਨੇ, ਇੰਨਾ ਤੋਰਾ। ਸਫਾਈ ਦਾ ਤਾਂ ਮਸ਼ੀਨ ਦਾ ਪੂਰਾ ਹੀ ਰਿਕਾਰਡ ਆ। ਦੇਖੋ, ਆਲੂ ਆਲੂ ਜਾਂਦਾ, ਡਲੀ ਜਾਂਦੀ ਓ ਨਹੀਂ। ਕਮਾਲ ਸਾਰਾ ਇਹਦਾ। ਐਦਾਂ ਹੀ ਗਰੈਮੇ ਦੇ ਲੱਗਿਆ ਹੋਇਆ, ਇਹ ਰੂਲੇ ਦਾ ਹੀ ਕਮਾਲ ਆ, ਕਿਉਂਕਿ ਵੱਟ ਨੂੰ ਘੁੱਟ ਕੇ ਜਿੰਨੀ ਆਪਣੀ ਪੈਲੀ ਡਾਕਰ ਆ, ਉਸ ਹਿਸਾਬ ਨਾਲ ਬਹੁਤ ਵਧੀਆ ਪਟਾਈ ਆ। ਦੇਖੋ, ਦਾਣਾ ਦਾਣਾ ਕਰਿਆ ਪਿਆ ਮਸ਼ੀਨ ਨੇ। ਨਾਲੇ ਜਾਲ ਨਹੀਂ ਕੋਈ ਜ਼ਿਆਦਾ ਬਹੁਤਾ ਤੇਜ਼ ਚੱਲਦਾ ਤੇ ਬਿਲਟਾਂ ਵੀ ਢਿੱਲੀਆਂ ਨੇ, ਦੇਖੋ ਕਿਵੇਂ ਨੱਪਦੀਆਂ, ਪਿਆਰ ਜੇ ਨਾਲ ਰੱਖੀਆਂ। ਹਾਂ, ਹਾਂ। ਪੂਰੀ ਵਧੀਆ ਚੱਲਦੀ ਆ ਮਿੱਤਰੋ। ਜਿਹੜੇ ਕਿਸਾਨ ਭਰਾ ਨੇ ਲੈਣੀ ਆ ਮਸ਼ੀਨ ਇਹ, ਆਹ ਨੰਬਰ ਤੇ ਸੰਪਰਕ ਕਰ ਲਿਓ ਦੋਹਾਂ ਤੇ ਇਹਨਾਂ ਤੇ। ਇਹ ਮਸ਼ੀਨ ਦਾ ਤੋਰੇ ਦਾ ਫਰਕ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਫਰਕ ਆ। ਅੱਗੇ ਪਹਿਲੇ ਗੇਅਰ 'ਚ ਚੱਲਦਾ ਹੁੰਦਾ ਸੀ ਟਰੈਕਟਰ, ਕੀ ਕਹਿਣਾ, ਕਦੇ ਸੁੱਕੇ ਸਾਕੇ ਦੇ ਵਿੱਚ ਹੋ ਸਕਦਾ ਮਾੜਾ ਮੋਟਾ ਦੂਆ ਲੱਗ ਗਿਆ, ਨਹੀਂ ਜ਼ਿਆਦਾ ਪਹਿਲਾ ਬਹੁਤ ਸਲੋ ਰੇਸ ਤੇ। ਤੇ ਹੁਣ ਦੇਖ ਲਓ ਤੀਸਰੇ 'ਚ ਜਾਈ ਜਾਂਦਾ।
ਘੱਟੋ ਘੱਟ ਜੇ ਵੱਧ ਨਹੀਂ ਤਾਂ 5-6 ਹਜ਼ਾਰ ਦਾ ਡੀਜ਼ਲ ਬਚਾ ਦੂਗਾ ਬੜੇ ਆਰਾਮ ਨਾਲ, ਕਿਉਂਕਿ ਕੰਮ ਜਲਦੀ ਹੋਣ ਲੱਗ ਗਿਆ। ਬਹੁਤ ਘੈਂਟ ਚੱਲਦੀ ਆ ਮਸ਼ੀਨ, ਜਿੰਨੀ ਕਹਿ ਸਕਦੇ ਹੋ ਫੁੱਲ ਘੈਂਟ। ਆਮ ਨਾਰਮਲ ਜਿਹੜੇ ਮਿਸਤਰੀ ਨੇ, ਨਾਰਮਲ ਵੱਡੀਆਂ ਫਰਮਾਂ ਨੇ ਜਿਹੜੀਆਂ 2-200, 4-400, 5-500 ਮਸ਼ੀਨ ਬਣਾਉਂਦੀ ਆ, ਉਹਨਾਂ ਨਾਲੋਂ ਕਿਤੇ ਕੁਆਲਿਟੀ ਦੇ ਵਿੱਚ, ਛਣਾਈ ਦੇ ਵਿੱਚ ਵਧੀਆ। ਆਪਣੀ ਵੀਡੀਓ ਪਾਉਣ ਤੋਂ ਬਾਅਦ ਵੀਰੇ ਨੇ ਤਿੰਨ ਵਾਰੀ ਫੋਨ ਕਰ ਲਿਆ ਆਪਾਂ ਨੂੰ ਵੀ ਮਸ਼ੀਨ ਸਹੀ ਚੱਲਦੀ ਆ? ਆਖਿਆ ਵੀ ਠੀਕ ਚੱਲਦੀ ਆ। ਮੈਂ ਕਿਹਾ ਵੀਰੇ ਬਿਲਕੁਲ ਓਕੇ ਆ, ਰਿਪੋਰਟ ਗੁੱਡ ਆ, ਐਨ ਘੈਂਟ ਆ। ਨਹੀਂ ਆਮ ਫਰਮਾਂ ਬਹੁਤ ਘੱਟ ਚਾਂਸ ਆ, ਕੋਈ ਪੁੱਛਦਾ ਹੀ ਨਹੀਂ ਹੈਗਾ। 20-20, 25-25 ਲੱਖ ਦੀ ਕੰਬਾਈਨ ਲੈ ਕੇ ਨਹੀਂ ਪੁੱਛਦੇ ਬਾਹਲੇ ਦੇ ਕੇ। ਇਹਨੇ 1.5-2 ਲੱਖ ਰੁਪਏ ਦੀ ਦੇ ਕੇ ਮਸ਼ੀਨ ਤਿੰਨ ਚਾਰ ਵਾਰੀ ਫੋਨ ਕਰ ਲਿਆ ਆਪਾਂ ਨੂੰ ਵੀ ਸਹੀ ਚੱਲਦੀ ਆ, ਓਕੇ ਆ। ਮੈਂ ਕਿਹਾ ਵੀਰੇ ਗੁੱਡ ਆ, ਕੰਮ ਬਿਲਕੁਲ ਸਹੀ ਆ, ਕੋਈ ਪ੍ਰੋਬਲਮ ਨਹੀਂ, ਐਨ ਵਧੀਆ ਚੱਲਦੀ ਆ। ਮੈਂ ਕਿਹਾ ਮਨ ਦੀ ਤਸੱਲੀ ਪੂਰੀ ਹੋ ਗਈ, ਐ ਨਹੀਂ ਹੈਗਾ ਵੀ ਮਸ਼ੀਨ ਸੈੱਟ ਨਹੀਂ ਹੈਗੀ, ਪੂਰੀ ਘੈਂਟ ਆ, ਬਹੁਤ ਵਧੀਆ ਚਲਾਈ ਆ, ਸਾਇਲੈਂਟ ਚੱਲਦੀ ਆ, ਛਣਾਈ ਬਹੁਤ ਕੰਮ ਦੀ ਆ, ਬਹੁਤ ਜ਼ਿਆਦਾ ਵਧੀਆ। ਜਿੱਦਾਂ ਆਪਾਂ ਸੁਣਿਆ ਸੀ ਇਹਦੇ ਬਾਰੇ ਰਾਜੇ ਬਾਈ ਤੋਂ, ਉਹ ਤੋਂ ਕਿਤੇ ਵਧੀਆ ਮਸ਼ੀਨ ਆ, ਪੂਰੀ ਘੈਂਟ। ਰਾਜੇ ਬਾਈ ਕੋਲ ਦੋ ਮਸ਼ੀਨਾਂ ਚੱਲਦੀਆਂ ਨੇ ਇਹੀ ਫਰਮ ਦੀਆਂ, ਬੀਜਣ ਵਾਲੀਆਂ ਵੀ ਤੇ ਪੱਟਣੇ ਵਾਲੀਆਂ ਵੀ। ਜੇ ਬਾਈ ਦੇ ਬੰਦੇ ਨੇ ਵੀ ਆਪਾਂ ਨੂੰ ਫੋਨ ਤੇ ਕਿਹਾ ਵੀ ਕਿੱਦਾਂ ਮਸ਼ੀਨ ਚੱਲਦੀ ਆ, ਮੰਗੇ ਬਾਈ ਨੇ, ਮੰਗਾ ਉਹਦਾ ਨਾਂ ਆ, ਰਾਜੇ ਦਾ ਪੱਕਾ ਡਰਾਈਵਰ ਆ ਉਹ ਮੰਗਾ। ਮੈਂ ਕਿਹਾ ਪੂਰੀ ਘੈਂਟ ਚੱਲਦੀ ਆ। ਇਹ ਮਿੱਠੀ ਮਿੱਠੀ ਆਵਾਜ਼ ਤੇ ਚੱਲਦਾ ਟਰੈਕਟਰ, ਕਿੰਨੀ ਮਿੱਠੀ ਮਿੱਠੀ ਆਵਾਜ਼ ਤੇ ਪੂਰਾ ਘੈਂਟ ਵਧੀਆ ਚੱਲਦਾ ਆ। ਇਹਦਾ ਬਾਈਕ ਵਾਲਾ ਤੋਰਾ ਇੰਨਾ ਲੋ ਹੁਣੇ ਇਸ ਟਾਈਮ 600 ਚੱਕਰ ਤੇ ਆ, ਘੱਟ ਆ, ਬਾਹਲਾ ਸਲੋ ਆ ਹਨਾ ਰੇਸ ਰੱਖੀ ਵੀ ਇਹਦੀ, ਬਾਹਲੀ ਸਲੋ ਰੇਸ ਆ ਟਰੈਕਟਰ ਦੀ ਰੱਖੀ ਹੋਈ।
ਰੁਕ ਜਾ ਹਲੇ। ਜਿਵੇਂ ਆਪਣੇ ਗ੍ਰੈਮੇ ਦੇ ਜਾਂ ਪ੍ਰੀਤ ਵਾਲਿਆਂ ਦੇ ਆ ਨਾ, ਉੱਥੇ ਇਦਾਂ ਆਲੂ ਆ ਰਿਹਾ ਦੇਖੋ ਇਹਦੇ 'ਚ। ਤੇ ਰੂਲਿਆਂ ਦਾ ਕਾਫੀ ਫਰਕ ਆ, ਕਹਿ ਸਕਦੇ ਆ ਆਪਾਂ ਵੀ ਦੱਬ ਕੇ ਮਿੱਟੀ ਨੂੰ ਪੋਲੀ ਜਿਹੜੀ ਆ ਸੈੱਟ ਕਰਕੇ ਡਲਾ ਬਰੀਕ ਕਰਕੇ ਭੇਜਦੇ ਆ, ਬਹੁਤ ਫਰਕ ਪੈਂਦਾ। ਜੇ ਬਿਨਾਂ ਰੂਲਿਆਂ ਤੋਂ ਚਲਾਈਏ ਤਾਂ ਹੋ ਸਕਦਾ ਵੀ ਉਰੇ ਡਲਾ ਬਹੁਤ ਆਵੇ, ਡਾਕਰ ਪੈਲੀ ਹੋਣ ਕਰਕੇ। ਲੇਬਰ ਆਪਣੀ ਨਾਲ ਹੁੰਦੇ ਕੰਮ ਕਰੀ ਜਾਂਦੀ ਆ ਤੇ ਉਨੀ ਕੁ ਪੱਟਦੇ ਆ ਆਪਾਂ, ਜ਼ਿਆਦਾ ਵੀ ਨਹੀਂ ਪੱਟਦੇ। ਅੱਜ ਮੌਸਮ ਖਰਾਬ ਦਿਖਾਇਆ ਵਾ, ਇਸ ਕਰਕੇ ਆਪਾਂ ਨੇ ਪੂਰਾ ਪੂਰਾ ਪੱਟ ਕੇ ਨਾਲ ਹੁੰਦੇ ਲੋਡਿੰਗ ਕਰ ਦੇਣੀ ਆ। ਲੱਗਿਆ ਪਿਆ ਜੀ ਰੌਣਕ ਮੇਲਾ ਉਰੇ ਆਪਣੇ। ਆ ਲਓ ਜੀ, ਆਲੂ ਪਾ ਰਹੇ ਆ, ਦੋ ਗੱਡੀਆਂ ਭਰਦੇ ਆ। ਡਾਕਟਰ ਬਾਈ, ਡਾਕਟਰ ਬਾਈ ਖੜਾ ਹੈ। ਤੇ ਆ ਲਓ, ਚੱਲੀ ਜਾਂਦਾ ਕੰਮਕਾਰ, ਗੱਡੀਆਂ ਲੋਡ ਹੁੰਦੀਆਂ ਨੇ, ਆਪਣੀ ਵੀ ਟਰਾਲੀ ਆਈ ਵੀ ਆ। ਇਹ ਡਾਕਟਰ ਬਾਈ ਦੀ ਸੇਵਾ ਦੇਖੋ, ਨਾਲ ਹੁੰਦੇ ਆ ਦੇਖੋ, ਹਰੇਕ ਜ਼ਿਮੀਂਦਾਰ ਨੂੰ ਇਹ ਸੇਵਾ ਹੈ। ਪੂਰਾ ਵਧੀਆ ਘੈਂਟ ਬੰਦਾ ਆ। ਉਹ ਤੱਕ ਲਾਈਨ ਲੱਗੀ ਪਈ ਆ ਦੇਖੋ ਟਰਾਲੀਆਂ ਦੀ।
ਚੱਕ ਲਾ ਉਹਦੇ ਹੋਰ ਪਈ ਆ ਉੱਥੇ।
ਆ ਖੜੀ ਆ ਆਪਣੀ ਐਂਡ ਤੇ। ਲਾਡੀ ਬਾਈ ਵੀ ਖੜਾ ਤੇ ਪਾਲੀਆ ਬਾਈ ਵੀ ਖੜਾ ਹੈ।
ਰਬੜ।